ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ। ਕੀ ਹਾਲ ਚਾਲ ਜੀ? ਅੱਜ ਆਏ ਆ ਪੈਲੀ 'ਚ।
ਕਣਕ ਨਹੀਂ। ਪੱਕ ਗਿਆ।
110 ਬੀ ਆ।
ਭੇਤ ਦਈ ਜਾ ਕਰਦੇ। ਅਸੀਂ ਚੋਰੀ ਚੋਰੀ ਲਾਇਆ ਵਾ ਤੇ
ਭੈਣ ਦਾ 110 ਨਾ ਕਹਿ। ਹਾਂ।
ਹੋਰ ਜੀ, ਕਿੱਦਾਂ ਵੇਖੀ ਡਾਉਨ?
ਇੱਧਰ ਤੇ 1692 ਆ।
ਕਿੱਦਾਂ 1692 ਇੱਧਰ ਵਧੀਆ ਹੈ ਵੀ।
ਲਾਉਣੀ ਆ ਪੁੱਤ।
ਕਿੱਦਾਂ ਵੇਖੀ?
ਵਧੀਆ ਬਾਈ, ਤੁਸੀਂ ਸੁਣਾਓ?
ਦਵਾਈ ਕਿਹੜੀ ਪਾਉਣ ਲੱਗੇ ਜੀ?
ਕਮੇਟੀ।
ਮਚੈਟੀ।
ਚਮੈਟੀ ਨਹੀਂ, ਮਚੈਟੀ।
ਮਚੈਟੀ ਕਿ ਮਚੈਟੀ?
ਡਾਇਆ।
ਡੈ ਪਾਉਣ ਲੱਗੇ।
ਹਾਂਜੀ, ਭਰਾ ਕੇ ਵੇਖ ਲੈ।
ਹੱਥ ਨਾਲ ਲਾ ਲਾ ਇੰਨੇ ਹੱਥ ਨੂੰ ਥੋੜੀ ਕਿਉਂ ਕਹਿ।
ਕੰਮ ਨਾ ਮਤਲਬ।
ਕੰਮ ਨਾਲ ਨਹੀਂ, ਅੱਧੇ ਲੱਗੀ ਬੇਸਨ ਨਾਲ।
ਇੱਕ ਹੋਰ ਸੁੱਟ ਦੇਣੀ।
ਬਾਕੀ ਬੰਦੇ ਸਾਡੇ ਉਹ ਉੱਧਰ ਗਏ ਨੇ,
ਚੱਲ ਸਾਲੀ ਦੇ ਲਫਾਫੇ ਨਾਲ ਲਾ।
ਉੱਧਰ ਗਏ ਨੇ ਨੱਕਾ ਲਾਉਣ।
ਕਰ ਪੁੜੀਆਂ ਬਣਾ ਛੋਟੇ ਛੋਟੇ।
ਬਾਕੀ ਇੱਧਰ ਆ।
ਕੁੜੀਆਂ ਥੋੜੀਆਂ ਏਦਾਂ ਹੀ ਖਿਲਾਰ ਕੇ ਰੱਖਣੇ ਵਿੱਚ
ਜੇ ਬਲੌਗ ਚੰਗਾ ਲੱਗਾ, ਲਾਈਕ ਕਰਿਓ, ਸ਼ੇਅਰ ਕਰਿਓ।
ਤੇ ਕੱਟ।